ਗੁਰੂ ਗ੍ਰੰਥ ਸਾਹਿਬ ਨਾਲ ਜਿਹਨੇ ਵੀ ਪੰਗਾ ਲਿਆ, ਉਹਨੂੰ ਇੱਥੇ ਹੀ ਭੋਗਣੀਆਂ ਪਈਆਂ। ਅੱਜ ਹਰਪ੍ਰੀਤ ਸਿੰਘ ਜਥੇਦਾਰ ਨਾਲ ਵੀ ਇਹੀ ਹੋਇਆ। ਇਹ ਜਥੇਦਾਰ ਅਸੀਂ ਤਾਂ ਬਹੁਤ ਦੋ ਸਾਲ ਪਹਿਲਾਂ ਹੀ ਕਹਿਤਾ ਸੀ ਵੀ ਅਸੀਂ ਇਹਨੂੰ ਜਥੇਦਾਰ ਮੰਨਦੇ ਹੀ ਨਹੀਂਗੇ, ਤੇ ਸਾਡਾ ਵੀ ਕਈਆਂ ਨੇ ਵਿਰੋਧ ਕੀਤਾ ਸੀ। ਹੁਣ ਜੋ ਅਸੀਂ ਬੋਲ ਰਹੇ ਹਾਂ, ਜਥੇਦਾਰਾ Video ਤੇਰੀ ਤੇਰੇ ਤੱਕ ਮੇਰੀ ਪਹੁੰਚੂਗੀ। ਤੈਨੂੰ ਅਸੀਂ ਤਰਲੇ ਪਾਏ ਸੀ ਵੀ ਤੂੰ ਸਾਡੀ ਸੁਣ ਲਾ, ਤੇ ਰੱਬ ਦੇ ਹੁਣ ਸਹੁੰਆਂ ਝੂਠੀਆਂ ਪਾਈ ਜਾਂਦਾ। ਮੇਰੇ ਨਾਲ ਖੜ ਕੇ ਅਕਾਲ ਤਖਤ ਤੇ ਸਹੁੰ ਪਾਈ, ਆਪਾਂ ਆ ਜਾਂਗੇ। ਅਸੀਂ ਸਾਰਾ ਕੁਝ ਜਥੇਦਾਰ ਰਘਵੀਰ ਸਿੰਘ ਤੱਕਰ ਤੇ ਹਰ ਆਪਣੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੱਕ ਪਹੁੰਚਦਾ ਕੀਤਾ ਹੈ ਸਾਰਾ। ਕਿੱਡਾ ਗੱਪੀ ਜਥੇਦਾਰ ਇਹ, ਇਹਨੇ ਖੁਦ ਨੇ ਸਾਡੇ ਕੋਲੇ ਪ੍ਰੂਫ ਹੈ, ਕਹਿ ਕੇ ਗਿਆ ਸੀ ਆਹ ਗੁਰਦੁਆਰਾ ਸਹੀ ਹੈ, ਬਣ ਰਿਹਾ ਹੈ। ਫਿਰ ਥੋੜਾ ਚਿਰ ਠਹਿਰ ਕੇ ਹੀ ਇਹਨੇ ਗੁਰੂ ਗ੍ਰੰਥ ਸਾਹਿਬ ਚੁਕਾਉਣ ਦਾ ਦੇਖੋ ਕਿੱਡਾ ਫੌਜ ਆਪਦੇ ਨਾਲ ਤਿਆਰ ਕੀਤੀ ਵੀ ਗੁਰੂ ਨੂੰ ਚੱਕਣ ਦਾ। ਗੁਰੂ ਨੂੰ ਆਪਾਂ ਚੱਕਣ ਦੀ ਕੀ ਔਕਾਤ ਹੈ? ਗੁਰੂ ਗ੍ਰੰਥ ਅਸੀਂ ਕਿਹਾ ਸੀ ਸਾਨੂੰ ਬੁਲਾਓ। ਇੱਥੋਂ ਦੇ ਅਧਿਕਾਰੀ ਇਹਦੇ ਕੋਲੇ ਗਏ ਸੀ, ਜਥੇਦਾਰ ਕੋਲੇ, ਹਰਪ੍ਰੀਤ ਕੋਲੇ, ਮਿਲਿਆ ਹੀ ਨਹੀਂ। ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ, ਇੱਕਦਮ ਪਾਡਾ, ਗੱਪੀ, ਹੋਸ਼ਲਪੁਣਾ, ਇਹਨੂੰ ਬੋਲਣਾ ਹੀ ਨਹੀਂ ਹੁੰਦਾ, ਇਹਨੂੰ ਪਤਾ ਹੀ ਨਹੀਂ ਆ ਕੀ ਅਗਲੇ ਅਗਲੇ ਦੀ ਮੇਜ਼ ਰੱਖਣੀ ਹੈ ਇਸ ਬੰਦੇ ਨੂੰ। ਇੱਕ ਸਾਡੇ ਭੜਵਾ ਸੀਗਾ ਇੱਥੇ ਪੰਥ ਦਾ, ਉਹਦੇ ਮਗਰ ਤੇ ਇੱਕ ਜਨਾਨੀ ਨੂੰ, ਉਹਦੇ ਤੇ ਮੁਕੱਦਮਾ ਦਰਜ ਹੈ, ਉਹਨੂੰ ਕੀਤਾ ਇਹਨੇ ਜਨਾਨੀ ਨੂੰ ਮੋਹਰਾ ਬਣਾ ਕੇ ਇੱਥੋਂ ਗੁਰੂ ਗ੍ਰੰਥ ਸਾਹਿਬ ਰਾਤ ਨੂੰ ਇੱਕ ਵਜੇ ਚੁਕਾਇਆ ਤੇ ਸ਼ਰਾਬੀ ਬੰਦਿਆਂ ਤੋਂ। ਇਹ ਸਾਡੇ ਕੋਲੇ ਪ੍ਰੂਫ ਹੈ। ਤੇ ਜੋ ਵੀ ਜਾਂਚ ਕਮੇਟੀ ਬਣੀ ਹੈ ਤੇ ਸਾਡੇ ਬਿਆਨ ਤੇ ਸਾਨੂੰ ਵੀ ਭਲਾ ਜਥੇਦਾਰ ਦੇ ਅਕਾਲ ਤਖਤ ਤੇ ਦੇਗ ਕਰਾ ਕੇ ਸਾਨੂੰ ਕਿਵੇਂ ਕਿਹੜੇ ਭੜਵੇਂ ਨੂੰ ਪੈਸੇ ਦੇਣੇ ਇਹਨੇ ਆਖਿਆ ਸੀ, ਤੇ ਕਿਵੇਂ ਹੈਰ ਕੀਤੇ ਸਾਡੇ ਰਾਜਸਥਾਨ 'ਚ ਇਹਨੇ ਕਿਵੇਂ ਕਲੇਸ਼ ਕੀਤੇ, ਇਹ ਹਰਪ੍ਰੀਤ ਦਾ ਪੂਰਾ ਹੱਥ ਹੈ। ਰਾਤ ਨੂੰ ਇੱਕ ਵਜੇ ਗੁਰੂ ਗ੍ਰੰਥ ਸਾਹਿਬ ਕਿਵੇਂ ਚੁਕਾਇਆ, ਉਹੀ ਇਹਨੂੰ ਅੱਜ ਭੋਗਣੀਆਂ ਪੈ ਰਹੀਆਂ। ਅਸੀਂ ਐਸਜੀਪੀਸੀ ਨੂੰ ਕਹਿਣਾ ਚਾਹੁੰਦੇ ਆ ਤੇ ਗਿਆਨੀ ਅਕਾਲ ਤਖਤ ਦੇ ਜਥੇਦਾਰ ਰਘਵੀਰ ਸਿੰਘ ਜੀ ਨੂੰ ਕਹਿਣਾ ਚਾਹੁੰਦੇ ਆ, ਸਾਨੂੰ ਬੁਲਾਓ, ਜੋ ਬਣਦੀ ਸਜ਼ਾ ਅਸੀਂ ਤਿਆਰ ਹੈ, ਪਰ ਇਸ ਜਥੇਦਾਰ ਨੂੰ ਬਚਾ ਲਓ, ਸਿੱਖੀ ਨੂੰ। ਇਹਨੇ ਬਹੁਤ ਇਹਦੇ ਕਰਤਾ ਖੇਰੂ ਮੇਰੂ, ਤੇ ਇਸ ਕਰਕੇ ਇਹਦੇ ਜੋ ਇਹਦੀ ਸਾਧੂ ਨੇ ਲਾਏ ਬੇਣ, ਸਾਡੇ ਕੋਲੇ ਵੀ ਇਹਦੇ ਪ੍ਰੂਫ ਹੈ, ਕਿਹੜੇ ਸੰਤ ਇੱਥੇ ਬਾਬਿਆਂ ਨਾਲ ਕਿਵੇਂ ਇੱਥੇ ਪੈਸਾ ਭੇਜਿਆ ਨੇ, ਸਾਡੇ ਕੋਲੇ ਸਾਰਾ ਪ੍ਰੂਫ ਹੈ ਇਹਦਾ। ਸਾਨੂੰ ਬੁਲਾਓ, ਅਸੀਂ ਪੇਸ਼ ਕਰਾਂਗੇ ਕਿਵੇਂ ਇਹਨੇ ਗੁਰੂ ਗ੍ਰੰਥ ਸਾਹਿਬ ਚੁਕਾਇਆ, ਕਿਵੇਂ ਸਾਨੂੰ ਆਰਡਰ ਦੇ ਕੇ ਗਿਆ ਵੀ ਬਣਾਓ ਇੱਥੇ, ਫਿਰ ਕਿਵੇਂ ਸਾਨੂੰ ਬਲੈਕਮੇਲ ਕੀਤਾ। ਸਾਡੇ ਕੋਲੇ ਪੁਖਤਾ ਪ੍ਰੂਫ ਹੈ, ਇਹਦੇ ਤੇ ਮੁਕੱਦਮਾ ਵੀ ਦਰਜ ਹੈ।
ਅਸੀਂ ਇਹ ਕੋਰਟ 'ਚ ਚੱਲ ਰਿਹਾ, ਥੋੜੇ ਦਿਨਾਂ ਤਾਈਂ ਇਹਦੇ ਗ੍ਰਿਫਤਾਰੀ ਵਾਰੰਟ ਵੀ ਨਿਕਲਣਗੇ। ਇਹ ਵੀ ਤੇ ਇਹਦੇ ਤੋਂ ਇਹ- ਇਹਦੀਆਂ ਗੱਲਾਂ 'ਚ ਨਾ ਆ ਜਾਓ ਜੋ ਮੈਂ ਧੂੜਾ ਉਠਾ ਦੂੰ। ਇਹ ਗੱਪ ਹੀ ਹੈ ਇੱਕਦਮ, ਉਹੀ ਮਾਰੀ ਜਾਂਦਾ, ਗੱਲ ਤੇ ਨਹੀਂ ਰਹਿੰਦਾ, ਗੱਲ ਕਹਿ ਦਿੰਦਾ ਮੁੱਕਰ ਜਾਂਦਾ। ਸਾਡੇ ਨਾਲ ਤਿੰਨ ਚਾਰ ਵਾਰੀ ਇਹਨੇ ਕੀਤਾ ਹੈ। ਇਸ ਕਰਕੇ ਜੋ ਵੀ ਹੈ ਜਾਂਚ ਕਮੇਟੀ ਬਣੀ ਹੈ, ਅਸੀਂ ਪ੍ਰੂਫ ਪੇਸ਼ ਕਰਾਂਗੇ। ਸਾਡੇ ਵੀ ਇੱਥੇ ਗੁਰਦੁਆਰਾ ਚੈੱਕ ਕੀਤਾ ਜਾਵੇ ਵੀ ਗੁਰਦੁਆਰੇ 'ਚ ਜਿਹੜੀਆਂ ਇਹਨੇ ਗੱਲਾਂ ਬੋਲੀਆਂ, ਉਹ Video ਇਹਨੇ ਆਰਡਰ ਕਢਾਏ ਵੀ ਅਹ, ਗੁਰੂ ਗ੍ਰੰਥ ਸਾਹਿਬ ਅਹ, ਮੜੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ, ਪੀਰ ਦੀ ਮਜ਼ਾਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼, ਤੇ ਸਾਰਾ ਕੁਝ ਇਹਨੂੰ ਪਤਾ ਸੀ। ਇੱਥੋਂ ਡੀਜੀ ਸਾਹਿਬ ਨੇ ਭੇਜਿਆ ਵੀ ਇੰਨਾ ਜੇ ਤੁਹਾਡਾ ਅਕਾਲ ਤਖਤ ਦਾ ਜਥੇਦਾਰ ਗੱਪ ਤਾਂ ਨਹੀਂ ਮਾਰਦਾ। ਪ੍ਰਸ਼ਾਸਨ ਨੇ ਤਾਂ ਉਦੋਂ ਹੀ ਕਹਿਤਾ ਸੀ ਵੀ ਇੰਨਾ ਗੱਪੀ ਇਹ ਬੰਦਾ, ਤੇ ਹੁਣ ਤਾਂ ਜੱਗ ਜ਼ਾਹਰ ਹੋ ਗਿਆ। ਇਹਦੀਆਂ ਗੱਲਾਂ ਤੇ ਨਾ ਆਓ, ਇਹ ਬਹੁਤ ਹੀ ਜਿੰਨਾ ਵੀ ਕਹਿ ਸਕਿਆ ਉਨਾ ਹੀ ਘਟੀਆ ਬੰਦਾ।